ਅੱਜ ਕਪਤਾਨ ਸ੍ਰੀ ਪ੍ਰੋਡਕਟਰ ਸਾਹਿਬ ਤੋਂ ਧਰਬ੍ਰੁਣ ਦਾਸ ਪਾਤਸ਼ਾਹ ਜੀ ਦੀ ਅਸ਼ੀਰਵਾਦ ਉਹ ਆਸਰੇ ਸੰਦਕਾ ਮਾਜੇ ਦੀ ਧਰਤੀ ਤੇ ਆਏ ਆ ਜਿੱਥੇ ਕੁਦਰਤੀ ਕਰੋਪੀ ਹੜ੍ਹ ਨੇ कहर ਮਚਾਇਆ ਹੋਇਆ ਹੈ ਅੱਜ ਵੱਡੇ ਸਾਡੇ ਭਾਗ ਬਣੇ ਨੇ ਕਿ ਸਾਡੇ ਵੱਡੇ ਵੀਰ ਸਰਦਾਰ ਜਸਪੀਰ ਸਿੰਘ ਗੜੀ ਚੇਅਰਮੈਨ ਐਸੋਕੂਸ਼ਨ ਪੰਜਾਬ ਉਹਨਾਂ ਦੇ ਨਾਲ ਸਾਨੂੰ ਆਣਦਾ ਪਰੰਧ ਕਮੇਟੀ ਨਾਮ ਉਹ ਕੰਪਨੀ ਜਿੱਥੇ ਅੱਜ ਅਸੀਂ ਨਾਲ ਗੜੀ ਸਾਹਿਬ ਦੇ ਨਾਲ ਉਹਨਾਂ ਪਿੰਡਾਂ ਵਿੱਚ ਗੜੀ ਸਾਹਿਬ ਨੇ ਦੌੜਾ ਕੀਤਾ ਅਸੀਂ ਨਾਲ ਗਏ ਆ ਉਹ ਹਾਲਾਤ ਦੇਖੇ ਨੇ ਕਿ ਬਹੁਤ ਜ਼ਿਆਦਾ ਬਦ ਤੋਂ ਬੱਤਰ ਹਾਲਾਤ ਨੇ ਮੈਨੂੰ ਗੁਰੂ ਪਾਤਸ਼ਾਹ ਜੀ ਦੀ ਉਹ ਭਗਤੀ ਯਾਦ ਆਈ ਕਿ ਦਰਦ ਦੇਖ ਅਸੀਂ ਸਭ ਕੋਈ ਕਿ ਸਾਡਾ ਦਰਦ ਜਿਹੜਾ ਐਡਾ ਵੱਡਾ ਹੈ ਐਨੀ ਤਕਲੀਫ ਹੈ ਕਿ ਉਸ ਤਕਲੀਫ ਨੂੰ ਛੱਡਣਾ ਬਹੁਤ ਮੁਸ਼ਕਲ ਹੈ ਸੋ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਸੀ ਕਿ ਕਪਾਸਤਾਨ ਪ੍ਰਬੰਧਕ ਕਮੇਟੀ ਵੱਲੋਂ ਦਵਾਈਆਂ ਜਿਹੜੀਆਂ ਦਵਾਈਆਂ ਦਾ ਲੰਗਰ ਹੈ ਇਹ ਮਾਝੀ ਦੀ ਧਰਤੀ ਤੇ ਪਹੁੰਚਾਇਆ ਜਾਵੇ ਸੋ ਅੱਜ ਅਸੀਂ ਜਿਹੜੀਆਂ ਦਵਾਈਆਂ ਐ ਇਹ ਸਤ ਸਿਪਾਹੀ ਸ਼ਿਵ ਸੋਸਾਇਟੀ ਨੂੰ ਸੌਂਪ ਰਿਆ ਹਾਂ ਜਿਹੜੇ ਇੱਕ ਇਹ ਸੇਵਾ ਜੋ ਸਤ ਸਿਪਾਹੀ ਸੇਵਾ ਸੋਸਾਇਟੀ ਹੈ ਭਾਈ ਦਵਿੰਦਰ ਸਿੰਘ ਜੀ ਜਿਹੜੇ ਉਹਨਾਂ ਦੇ ਮੁਖੀ ਨੇ ਕੰਮ ਕਰਦੇ ਨੇ ਤੇ ਉਹਨਾਂ ਹਲਾਕਿਆਂ ਵਿੱਚ ਜਾ ਕੇ ਰਾਸ਼ਨ ਦੀ ਵੀ ਸੇਵਾ ਕਰਕੇ ਆਏ ਨੇ ਸਾਨੂੰ ਦਿਖਾ ਕੇ ਵੀ ਲਿਆਏ ਨੇ ਜਿੱਥੇ ਸੇਵਾ ਦਾ ਅਰਥ ਵਸੇ ਸਾਰੇ ਕੋਨੇ-ਕੋਨੇ ਜਾ ਰਹੇ ਨੇ ਪਰ ਫਿਰ ਵੀ ਲੋੜਵੰਦ ਰਹਿ ਜਾਂਦੇ ਨੇ ਵਿੱਚੋਂ ਜਿਹੜੇ ਰਹਿ ਜਾਂਦੇ ਨੇ ਉਹਨਾਂ ਤੱਕ ਪਹੁੰਚ ਕਰਦੇ ਸੋ ਇਹ ਦਵਾਈਆਂ ਜਿਹੜੀਆਂ ਹਨ ਉਹਨਾਂ ਤੱਕ ਪਹੁੰਚ ਕੀਤੀ ਜਾਏਗੀ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਮਾਨਵਤਾ ਦੇ ਹਿੱਤ ਲਈ ਕੁਝ ਕੰਮ ਆ ਸਕੇ ਸੋ ਗੁਰੂ ਗ੍ਰੰਥ ਸਾਹਿਬ ਦਾ ਜੋ ਬਾਖ ਹੈ ਵਿੱਚ ਦੁਨੀਆ ਸੇਵਕ ਮਾਈ ਹੈ ਦਰਗੇ ਵੈਸਣ ਪਾਈਏ ਦਾ ਮਹਾਵਾਕ ਅਨੁਸਾਰ ਧੰਨ ਗੁਰੂ ਅਰਜਨ ਪਾਤਸ਼ਾਹ ਸੇਵਾ ਪ੍ਰਵਾਨ ਕਰਨ ਸੋ ਪ੍ਰਬੰਧਕ ਕਮੇਟੀ ਦਾ ਧੰਵਾਦ ਧੰਨ ਗੁਰੂ ਅਰਜਨ ਪਾਤਸ਼ਾਹ ਗੁਰੂ ਰਵਿੰਦਰ ਸਾਹਿਬ ਦਾ ਧੰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਤਾਂ ਕੀ ਗੁਰੂ ਅਰਜਨ ਜੀ ਮਹਾਰਾਜ ਚਾਲੀਸ਼ੋ ਪ੍ਰਸਤਤ ਅਸਤੀ ਤਾਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਦੇਮੋਕ ਸੇਵਾਦਾਰ ਮੌਜੂਦ ਸਰਪਾਪਾ ਕੇਵਲ ਸਿੰਘ ਚੱਕਰਸਾ ਔਰ ਸੂਚੀ ਪ੍ਰਬੰਧਕ ਕਮੇਟੀ ਵੱਲੋਂ ਹਰ ਤੇਲਤਾ ਦੇ ਲਈ ਜਿਹੜੀ ਅੱਜ ਤਕਰੀਬਨ 35000 ਤੋਂ ਜ਼ਿਆਦਾ ਦੀ ਜਨਗਤ ਪਹੁੰਚ ਹੈ ਇਹ ਸੇਵਾ ਜਿਹੜੀ ਆ ਉਹ ਸੰਤ ਸਪਾਹੀ ਸੁਸਾਇਟੀ ਦੇਮੋਕ ਸੇਵਾਦਾਰ ਭਾਈ ਗਵਿੰਦਰ ਸਿੰਘ ਜੀ ਉਹਨਾਂ ਨੂੰ ਸੌਂਪੀ ਆ ਕਿਉਂਕਿ ਇਹ ਜਿਹੜਾ ਇਲਾਕਾ ਖੜਦਾ ਅੱਜ ਸੀ ਸ਼ਹਿਰ ਦੇ ਬੁਰੀ ਮੌਸਮ ਦੇ ਵਿੱਚ ਅਸੀਂ ਇਥੇ ਲਗਾਤਾਰ ਲੋਕਾਂ ਨੂੰ ਮਿਲੇ ਆ ਲੋਕਾਂ ਦੇ ਦਰਦਾਂ ਸੁਣੇ ਆ ਔਰ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਸਾਧ ਬਾਬਾ ਕੇਵਲ ਸਿੰਘ ਜੀ ਦਾ ਜਿਨ੍ਹਾਂ ਨੇ ਕੱਲ ਫੇਸਬੁੱਕ ਤੋਂ ਪੜਿਆ ਕਿ ਅਸੀਂ ਉਸ ਉੱਥੇ ਗੋੜੇ ਤੇ ਜਾ ਰਹੇ ਆ ਹਰ ਪਿੰਡ ਪਲਾਕੇ ਦੇ ਵਿੱਚ ਅਰਦਾਸ ਕਰ ਤੇ ਔਰ ਇਹਨਾਂ ਦਾ ਆਪ ਮੈਨੂੰ ਫੋਨ ਆਇਆ ਕਿ ਗੜੀ ਸਾਹਿਬ ਸਾਨੂੰ ਵੀ ਸੇਵਾ ਦਾ ਮੌਕਾ ਦਿਓ ਅਸੀਂ ਵੀ ਨਾਲ ਜਾ ਕੇ ਸ਼੍ਰੀ ਗੁਰਦਾਸ ਮਹਾਰਾਜ ਜਿਹੜੀ ਇਹ ਚੰਕ ਤੋਂ ਪ੍ਰਾਪਤ ਕਰਤੀ ਹੈ ਸਾਰੀ ਗੁਰੂ ਕਮੇਟੀ ਚਾਹੁੰਦੀ ਆ ਅਸੀਂ ਦੇ ਸੇਵਾ ਇਸ ਜਗ ਵਿੱਚ ਸਫਾਈਏ ਔਰ ਔਰ ਮੈਂ ਇਹਨਾਂ ਦਾ ਸ਼ੁਕਰੀਆ ਸਮੁੱਚੇ ਸੰਗਠਨ ਨੂੰ ਕਰਦਾ ਹਾਂ ਔਰ ਇਹ ਵੀ ਫੀਲ ਕਰਦਾ ਹਾਂ ਕਿ ਔਨੇ ਵਾਲੇ ਦਿਨਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਿਉਂਕਿ ਹੜ੍ਹ ਆਇਆ ਹੜ੍ਹ ਨੇ ਲੰਘ ਜਾਣਾ ਜਿਹੜੇ ਹੜ੍ਹ ਦੇ ਨਿਸ਼ਾਨ ਨਹੀਂ ਬੜੇ ਦੁੱਖਾ ਕਰਦਾ ਭਰੇ ਨੇ ਲੋਕਾਂ ਦੇ ਘਰ ਕੰਦਾ ਟੁੱਟਿਓ ਠਿੜਕਿਓ ਸਮਾਨ ਸਾਰਾ ਹੀ ਉਹਨਾਂ ਦਾ ਜਿਹੜਾ ਗਲ ਗਿਆ ਕੋਈ ਰਜਾਈਆਂ ਤਲਾਈਆਂ ਕੱਦੇ ਸਹਰਾਣੇ ਪੇਟੀਆਂ ਬੈੱਡ ਹਰ ਚੀਜ਼ 깔 ਗਈ ਆ ਕੱਪੜੇ ਜਿਹੜੇ ਪੇਟੀਆਂ ਚ ਪਏ ਹੋਣ ਉਹ ਪੂਰੇ ਘਰਚ ਘਰਚ ਹੋ ਗਏ ਆ ਔਰ ਗੜਿਆ ਸਾਮਾਨ ਇਤਨਾ ਕਿ ਢੇਰਾਂ ਤੇ ਰੱਖ ਕੇ ਅੱਗ ਲਾਇਆ ਜਾ ਰਿਹਾ ਹੈ ਇੰਨੇ ਬੁਰੀ ਜਦਤ ਨਹੀਂ ਆਉਣ ਵਾਲੇ ਸਮੇਂ ਚ ਵੀ ਅਸੀਂ ਇਸੇ ਰੱਖ ਕੇ ਚ ਨਰੰਤਰ ਜਿਹੜੀ ਸੇਵਾ ਦੀ ਜਰੂਰ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਧੰਨਵਾਦ ਕਰਦੇ ਆ ਸਾਡੇ ਚੇਅਰਮੈਨ ਸਾਹਿਬ ਮਾਨਯੋਗ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਇਮਤਵਾਲ ਸਾਡੇ ਸਿੰਘ ਸਾਹਿਬ ਜੀ ਆਏ ਨੇ ਪ੍ਰਾਪਰ ਕਰਨ ਵਾਲੇ ਅੱਜ ਜਿੰਨਾ ਨੇ ਜ਼ਮੀਨੀ ਲੈਵਲ ਤੇ ਜਾ ਕੇ ਜਿੱਥੇ ਗੱਡੀ ਸਾਹਿਬ ਹੁਣਾਂ ਨੇ ਲੋਕਾਂ ਦੀਆਂ ਰੁੱਖ ਤਕਲੀਫਾਂ ਸੁਣੀਆਂ ਨੇ ਤੇ ਵਿਸ਼ਵਾਸ ਦਿਵਾਇਆ ਹੈ ਕਿ ਹਮੇਸ਼ਾ ਅਸੀਂ ਗਰੀਬ ਵਰਗ ਦੇ ਨਾਲ ਖੜੇ ਆ ਉੱਥੇ ਹੀ ਬਾਬਾ ਜੀ ਨੇ ਜਿਹੜਾ ਸੀ ਪਹਿਲਾਂ ਤੁਸੀਂ ਦਵਾਈਆਂ ਦੇ ਲੰਗਰ ਤੇ ਰਾਸ਼ਦੇ ਲੰਗਰ ਜਿਹੜੇ ਆ ਉਹਦੀ ਸ਼ੁਰੂਆਤ ਕੀਤੀ ਸੀ ਅੱਜ ਵਿੱਚ ਉਹਦੇ ਵਿੱਚ ਹੋਰ ਵਾਅਦਾ ਕਰਦੇ ਆਂ ਪਾਪਾ ਨੂੰ ਤਕਰੀਬਨ 35-40 ਹਜ਼ਾਰ ਰੁਪਏ ਦੀ ਮੈਡੀਸਿਨ ਸਾਡੀ ਸਾਨੂੰ ਸਾਡੀ ਝੋਲੀ ਪਾਈ ਹੈ ਸੁਭਾਤਾ ਕਰਦੇ ਆ ਕਿ ਦਿਨੇ ਦਿਨ ਵੀ ਇਹ ਕਨੋਪੀ ਚਲਦੀ ਆ ਰਹੀ ਹੈ ਸਾਡੇ ਵੱਲੋਂ ਸੰਤ ਸਪਾਹੀ ਸਰਟੀਫਿਕੇਟ ਨੂੰ ਇੰਤਾਂ ਦੇ ਨੰਤਰ ਦਵਾਈਆਂ ਦੇ ਲੰਗਰ ਰਾਸ਼ਨ ਦੇ ਲੰਗਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਸਤਰ ਬੱਚਿਆਂ ਦੇ ਆ ਮੌਸਮ ਦੇ ਮੁਕ ਰੱਖਦੇ ਆ ਉਹ ਸੇਵਾਵਾਂ ਦੇ ਅੰਤਰ ਜਾਰ ਕਰਾਂਗੇ ਸੋ ਅਖੀਰ ਦੇ ਵਿੱਚ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਚਲੋ